ਏਕੜ ਝੋਨੇ ਦੀ ਪਰਾਲੀ ਦੀਆਂ ਗੱਠਾਂ ਨੂੰ ਪਿੱਛੇ ਅੱਗ ਲੱਗੀ ਹੋਈ ਹੈ। ਇੱਕ ਵਾਰੀ ਉੱਚਾ ਹੋ ਕੇ ਥੋੜ੍ਹਾ ਜਿਹਾ ਤਸਵੀਰ ਦਿਖਾ ਦੇ ਕਿ ਇਹ ਬਰਬੀਓ ਕੰਪਨੀ ਪਰਾਲੀ ਦੀਆਂ ਗੱਠਾਂ ਬਣਾਉਣ ਵਾਲੀ ਫੈਕਟਰੀ ਹੈ ਜਿਹੜੀ, ਜਿਹੜੇ ਕਹਿੰਦੇ ਨੇ ਪਰਾਲੀ ਦੀ ਸਾਂਭ ਸੰਭਾਲ ਕਰਦੀ ਹੈ, ਉਹਦਾ ਡੰਪ ਹੈਗਾ। ਜ਼ਿਲ੍ਹਾ ਸੰਗਰੂਰ ਹੈ ਮੁੱਖ ਮੰਤਰੀ ਵਾਲਾ ਤੇ ਵਿਧਾਨ ਸਭਾ ਹਲਕਾ ਲਹਿਰਾ ਹੈਗਾ। ਪਿੰਡ ਰਾਮਗੜ੍ਹ ਸੰਧੂਆਂ ਤੋਂ ਖੰਡੇਬਾਦ ਰੋਡ ਹੈ। ਤੁਸੀਂ ਦੇਖ ਸਕਦੇ ਹੋ ਕਿ ਪਰਾਲੀ ਦੀਆਂ ਗੱਠਾਂ, ਜਿਹੜੀ ਇੱਕ ਗੱਠ ਇੱਕ ਏਕੜ ਦੇ ਵਿੱਚੋਂ ਦੱਸਦੇ ਆ ਕਿ ਤਿੰਨ ਨਿਕਲਦੀਆਂ ਨੇ। ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਗੱਠ ਨੂੰ ਅੱਗ ਲੱਗੀ ਹੋਈ ਹੈ, ਭਾਵ ਹਜ਼ਾਰਾਂ ਏਕੜ ਝੋਨੇ ਦੀ ਪਰਾਲੀ ਹੈ। ਇੱਕ ਪਾਸੇ ਸੁਪਰੀਮ ਕੋਰਟ ਦੀ ਟਿੱਪਣੀ ਆ ਗਈ ਕਿ ਅੱਗ ਲਾਈ ਹੈ ਤਾਂ ਫੜ ਕੇ ਅੰਦਰ ਦੇ ਦਿਓ। ਕਾਰਵਾਈਆਂ ਲਗਾਤਾਰ ਹੋ ਰਹੀਆਂ ਨੇ, ਪਰਚੇ ਕੀਤੇ ਜਾ ਰਹੇ ਨੇ, ਰੈੱਡ ਐਂਟਰੀਆਂ ਕੀਤੀਆਂ ਜਾ ਰਹੀਆਂ ਨੇ। ਇਸੇ ਡੰਪ ਦੇ ਵਿੱਚ ਥੋੜੇ ਦਿਨ ਪਹਿਲਾਂ, ਚਾਰ ਕੁ ਦਿਨ ਪਹਿਲਾਂ, ਪੰਜ ਦਿਨ ਪਹਿਲਾਂ ਕਹਿ ਸਕਦੇ ਹਾਂ ਕਿ ਇੱਕ ਇਦਾਂ ਦਾ ਜਿਹੜਾ ਚੱਕਾ ਕਹਿ ਸਕਦੇ ਹਾਂ, ਹਜ਼ਾਰਾਂ ਏਕੜ ਪਰਾਲੀ ਦਾ ਇੱਕ ਡੰਪ ਕਹਿ ਸਕਦੇ ਹਾਂ, ਪਹਿਲਾਂ ਅੱਗ ਲੱਗੀ ਸੀ ਤੇ ਅੱਜ ਦੁਬਾਰਾ ਅੱਗ ਲੱਗੀ ਹੈ। ਮੇਰੇ ਨਾਲ ਕਿਸਾਨ ਆਗੂ ਹੈ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜਨਰਲ ਸਕੱਤਰ ਨੇ ਰਾਮਫਲ ਸਿੰਘ ਝਲੂਰ ਬਲਾਕ ਦੇ। ਪਹਿਲਾਂ ਵੀ ਜਥੇਬੰਦੀਆਂ ਦੀ, ਕਿਸਾਨਾਂ ਦੀ ਇਹੀ ਸ਼ੰਕਾ ਹੁੰਦੀ ਹੈ ਕਿ ਇਹਨਾਂ ਡੰਪਾਂ ਦੇ ਵਿੱਚ, ਫੈਕਟ ਕੰਪਨੀਆਂ ਦੇ ਜਿਹੜੇ ਡੰਪ ਹੈ, ਅੱਗ ਲੱਗਦੀ ਨਹੀਂ, ਲਗਾਈ ਜਾਂਦੀ ਹੈ ਬੀਮੇ ਲੈਣ ਵਾਸਤੇ। ਇਹ ਪਰਾਲੀ ਦੀਆਂ ਜਿਹੜੀਆਂ ਗੱਠਾਂ ਦੇਖ ਰਹੇ ਹੋ, ਇਸ ਵਾਰ ਦੀਆਂ ਨਹੀਂ, ਇਹ ਪਿਛਲੇ ਸਾਲ ਵਾਲੀਆਂ ਗੰਢਾਂ ਨੇ। ਤੇ ਸਭ ਤੋਂ ਵੱਡਾ ਸਬੂਤ ਉਧਰਲੇ ਪਾਸੇ ਮਾਰਦੇ ਕਿ ਫਾਇਰ ਬ੍ਰਿਗੇਡ ਦੀ ਗੱਡੀ ਖੜੀ ਹੈ, ਇੱਕ ਇੱਧਰ ਖੜੀ ਹੈ ਤੇ ਦੋ ਦੂਸਰੀ ਸਾਈਡ ਖੜੀਆਂ ਨੇ। ਚਲਾਈਆਂ ਨਹੀਂ ਜਾ ਰਹੀਆਂ, ਅੱਗ ਬੁਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਕੋਈ ਸਰਕਾਰੀ ਅਧਿਕਾਰੀ, ਕੋਈ ਖੇਤੀਬਾੜੀ ਅਧਿਕਾਰੀ ਜਾਂ ਨੋਡਲ ਅਫਸਰ ਜਿਹੜੇ ਕਹਿੰਦੇ ਆ ਕਿ ਅੱਠ ਹਜ਼ਾਰ ਤਾਇਨਾਤ ਕਰਤੇ ਪੰਜਾਬ ਦੇ ਵਿੱਚ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਣ ਵਾਸਤੇ, ਉਹ ਭਰਾਵੋ ਇੱਕ ਇੱਕ ਕਨਾਲ ਦਾ ਜਿਹੜਾ ਅੱਗ ਲੱਗੇ ਤੋਂ ਖੇਤਾਂ 'ਚ ਪਹੁੰਚਦੇ ਹੋ ਤਾਂ ਇੱਥੇ ਹਜ਼ਾਰਾਂ ਏਕੜ ਪਰਾਲੀ ਨੂੰ ਅੱਜ ਅੱਗ ਲੱਗੀ ਹੋਈ ਹੈ। ਇਹ ਤਸਵੀਰਾਂ ਕਿਉਂ ਨਹੀਂ ਦਿਖਦੀਆਂ? ਗੱਲਬਾਤ ਕਰ ਲੈਂਦੇ ਹਾਂ। ਰਾਮਫਲ ਜੀ, ਅਕਸਰ ਦੇਖਿਆ ਕਿ ਪਹਿਲਾਂ ਵੀ ਸਖਤੀ ਸੀ ਤੇ ਹੁਣ ਫੇਰ ਕਹਿੰਦੇ ਸੁਪਰੀਮ ਕੋਰਟ ਦੀ ਟਿੱਪਣੀ ਆ ਗਈ। ਕਿਵੇਂ ਦੇਖਦੇ ਹੋ ਜਿਹੜਾ ਇਹ ਫਟਾਫਟ ਜਿਵੇਂ ਕਹਿੰਦੇ ਹਜ਼ਾਰਾਂ ਏਕੜ ਦੀਆਂ ਗੰਢਾਂ ਮੱਚ ਰਹੀਆਂ ਨੇ ਇੱਥੇ?
ਇਹ ਇਹ ਸ਼ੰਕਾ ਪਹਿਲਾਂ ਨਹੀਂ, ਪਹਿਲੇ ਦਿਨ ਦੀ ਹੈ, ਕਿਉਂਕਿ ਜਿਹੜੀਆਂ ਸਰਕਾਰਾਂ ਨੇ ਇਹ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਭੁਗਤਦੀਆਂ ਨੇ, ਕਿਉਂਕਿ ਜਿਨ੍ਹਾਂ ਨੂੰ ਸਿਰਫ ਇੱਕ ਜ਼ਿਮੀਂਦਾਰ ਕਿਸਾਨ ਹੀ ਦਿਸ ਜਾਂਦਾ, ਇਹਨਾਂ ਦੀ ਸੈਟਾਲਾਈਟ ਨੂੰ ਮਾੜਾ ਮੋਟਾ ਜੇ ਅੱਗ ਲਾ ਦਿੰਦਾ ਹੈ, ਉਹ ਜਦੇ ਹੀ ਨਾਲ ਦੀ ਨਾਲ ਇਹਨਾਂ ਦਾ ਅਮਲਾ ਸਾਰਾ ਪ੍ਰਸ਼ਾਸਨ, ਸਾਰਾ ਡੀਸੀ ਸਾਹਿਬ, ਐਸਐਸਪੀ ਸਾਹਿਬ, ਐਸਐਚਓ, ਤਹਿਸੀਲਦਾਰ ਸਾਰੇ ਐਂ ਚਿੰਬੜ ਜਾਂਦੇ ਨੇ ਜੋਕਾਂ ਵਾਂਗੂ ਜ਼ਿਮੀਂਦਾਰ ਨੂੰ ਵੀ ਇਹਨੇ ਪਤਾ ਨਹੀਂ ਕੀ ਗੁਨਾਹ ਕੀਤਾ।
ਹੂੰ ਹੂੰ
ਅਸਲ ਸੱਚਾਈ ਆਹ ਦੇਖੋ, ਆ ਜਿਹੜੇ ਕਾਰਪੋਰੇਟ ਘਰਾਣੇ ਵੱਡੇ ਵੱਡੇ, ਆ ਦੇਖੋ ਧੂੰਆਂ, ਇਹ ਪਤਾ ਨਹੀਂ ਆਕਸੀਜਨ ਛੱਡ ਰਹੀ ਹੈ, ਸਾਨੂੰ ਤਾਂ ਐਵੇਂ ਲੱਗ ਰਹੀ ਹੈ ਵੀ ਇਹਨਾਂ ਦਾ ਆਕਸੀਜਨ ਵਧੀਆ ਦੇ ਰਹੀ ਹੈ।
ਹੂੰ
ਜਿਹੜਾ ਸਾਡਾ ਧੂੰਆਂ ਹੈ ਉਹ ਧੂੰਆਂ ਹੁੰਦਾ ਹੈ, ਇਹ ਆਕਸੀਜਨ ਹੁੰਦੀ ਹੈ।
ਹੂੰ ਸਾਡਾ ਕੁੱਤਾ ਕੁੱਤਾ, ਤੁਹਾਡਾ ਕੁੱਤਾ, ਸਾਡਾ ਕੁੱਤਾ ਟੋਮੀ।
ਇਹ ਦੇਖੋ, ਹਾਂ ਹਾਂ, ਉਹ ਗੱਲ ਹੈ ਇਹਨਾਂ ਦੀ। ਦੇਖੋ ਸਰਕਾਰਾਂ ਦੀ, ਪ੍ਰਸ਼ਾਸਨ ਦੀ, ਜਿਹੜਾ ਹਜ਼ਾਰਾਂ ਏਕੜ ਹੈ, ਹਜ਼ਾਰਾਂ ਏਕੜ ਕਹਿ ਸਕਦੇ ਹਾਂ, ਕਿਉਂਕਿ ਇੱਕ ਕਿੱਲੇ ਤੋਂ ਸਿਰਫ ਤਿੰਨ ਹੀ ਗੰਢਾਂ ਨਿਕਲਦੀਆਂ ਨੇ, ਨੌ ਦਸ ਕੁਆਂਟਲ ਦੀ ਗੰਢ ਹੁੰਦੀ ਹੈ ਇਹ।
ਹੂੰ ਹੂੰ
ਇਹ ਦੇਖੋ ਹਜ਼ਾਰਾਂ ਏਕੜ ਜਿਹੜੀ ਅੱਜ ਮੱਚੇ ਜਾ ਰਹੀ ਹੈ।
ਇੱਕ ਰਾਮਫਲ ਕੱਟੂਗਾ, ਤੁਸੀਂ ਦਿਖਾ ਰਹੇ ਸੀ ਕਿ ਆਹ ਤਰਪਾਲ ਪਈ ਹੈ, ਇੱਧਰ ਮਾਰਿਓ ਕੈਮਰਾ। ਇਹ ਤਰਪਾਲ ਪਈ ਹੈ, ਕਹਿੰਦੇ ਹੋ ਵੀ ਇਹ ਲੱਗਦਾ ਵੀ ਲਾ ਕੇ ਤਰਪਾਲਾਂ ਲਾ ਕੇ ਅੱਗ ਲਾਈ ਹੈ।
ਹਾਂ ਹਾਂ, ਇਹ ਬਿਲਕੁਲ ਸ਼ੰਕਾ ਨਹੀਂ, ਸੱਚਾਈ ਹੈ।
ਹੂੰ
ਇਹਨਾਂ ਦਾ ਪਤਾ ਕੀ ਹੈ, ਕੰਪਨੀਆਂ ਦਾ ਹੁੰਦਾ ਵੱਡਿਆਂ ਵੱਡਿਆਂ ਦਾ, ਇਹਨਾਂ ਦਾ ਪਿਛਲਾ ਸਟਾਕ ਹੈ ਪੁਰਾਣਾ ਪਿਛਲੇ ਸਾਲ ਦਾ, ਇਸ ਨੂੰ ਅੱਗ ਲਾ ਕੇ, ਅੱਗ ਲਾਉਣ ਤੋਂ ਬਾਅਦ ਇਹਨਾਂ ਨੂੰ ਬੀਮੇ ਵਗੈਰਾ ਮਿਲ ਜਾਂਦੇ ਆ, ਉਹ ਬੀਮਿਆਂ ਦੀ ਪੂਰਤੀ ਕਰਨ ਕਰਕੇ ਅੱਜ ਇਹ ਅੱਗ ਲਾਈ ਜਾ ਰਹੀ ਹੈ।
ਹੂੰ
ਅੱਜ ਉਰੇ ਹੀ ਨਹੀਂ, ਪਿੱਛੇ ਪਿਛਲੇ ਕਈ ਦਿਨਾਂ ਦੇ ਵਿੱਚ ਜਿਹੜੀ ਉਹ ਵੀ ਅੱਗ ਲੱਗੀ ਹੈ।
ਹੂੰ
ਪਿੱਛੇ ਇੱਕ ਇਹਨਾਂ ਦਾ ਪਹਿਲਾਂ ਵੀ ਇਹੀ ਸੜਿਆ, ਅੱਜ ਇਹ ਦੂਜਾ ਹੈ।
ਹੂੰ ਹੂੰ
ਇਸ ਤੋਂ ਪਹਿਲਾਂ ਵੀ ਇੱਕ ਲਹਿਰਾ ਰੋਡ ਦੇ ਉੱਤੇ ਜਾਂਦੇ ਆ ਜਦੋਂ, ਉੱਥੇ ਵੀ ਇਹਨਾਂ ਦੀ ਅੱਗ ਲੱਗੀ ਸੀ।
ਜਾਣੀ ਕਿ ਤਿੰਨ ਸਾਲਾਂ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਪਿੰਡ ਝਲੂਰ ਦੇ ਵਿੱਚ ਹਜ਼ਾਰਾਂ ਏਕੜ ਦੀਆਂ ਗੰਢਾਂ ਮੱਚਦੀਆਂ ਨੇ। ਚੌਵੀ ਦੇ ਵਿੱਚ ਡੀਏਵੀ ਸਕੂਲ ਲਹਿਰਾ ਪਾਤੜਾਂ ਰੋਡ ਤੇ ਉੱਥੇ ਅੱਗ ਲੱਗਦੀ ਹੈ ਤੇ ਇਹ ਜਿਹੜਾ ਇਸ ਜਗ੍ਹਾ ਤੇ ਦੂਜੀ ਵਾਰ ਅੱਗ ਲੱਗ ਰਹੀ ਹੈ।
ਲਹਿਰੇ
ਹੋਰ ਪਤਾ ਨਹੀਂ ਕਿੰਨੇ ਕੁ ਡੰਪਾਂ ਦੇ ਵਿੱਚ ਅੱਗ ਲੱਗ ਰਹੀ ਹੋਊਗੀ।
ਹਾਂ, ਕਿਉਂਕਿ ਇਹ ਆਪਣੇ ਆਪ ਨੂੰ ਆਉਂਦੇ ਜਾਂਦੇ ਨੂੰ ਦੀ ਜਾਂਦੇ ਨੇ, ਇਹ ਤਾਂ ਕਰਕੇ ਇਹਨਾਂ ਦਾ ਪਤਾ। ਬਾਕੀ ਜਿਹੜੇ ਹੋਰ ਇਹਨਾਂ ਦੇ ਸੰਗਤਪੁਰਾ ਡੰਪ ਹੈ ਜਾਂ ਹੋਰ ਮਤਲਬ ਦੂਰ ਦੂਰ ਤੱਕ ਡੰਪ ਬਣਾਏ ਹੋਏ ਆ, ਉੱਥੇ ਵੀ ਇਹੀ ਕੁਛ ਹੁੰਦਾ ਸਾਰੇ ਕਿਤੇ। ਪਰ ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹਨਾ ਵੀ ਭਾਈ ਤੁਹਾਨੂੰ ਆ ਧੂੰਆਂ ਨਹੀਂ ਦੀਂਦਾ ਹੈਗਾ?
ਹੂੰ
ਜਿਹੜਾ ਕਿਸਾਨ ਜੇ ਲਾ ਦੇ ਉਹ ਤਾਂ ਭੱਜ ਕੇ ਆ ਜਾਂਦੇ ਹੋ, ਆ ਵੀ ਦੇਖ ਲਓ, ਇਹਦੇ ਉੱਤੇ ਕਾਰਵਾਈ ਕਰੋ।
ਹੂੰ ਹੂੰ
ਇਸ ਅਧਿਕਾਰੀ ਜਿਹੜੇ ਵੀ ਇੱਥੋਂ ਦੇ ਮੰਨ ਲਾ ਕੋਈ,
ਕਿਸਾਨਾਂ ਨੂੰ ਖੇਤਾਂ 'ਚ ਜਾਂਦੇ ਆ ਸਮਝਾਉਣ ਕਿ ਅੱਗ ਨਾ ਲਾਓ, ਹੁਣ ਇੱਥੇ ਕਿ ਸਮਝਾਉਣ ਕਾਹਤੋਂ ਨਹੀਂ ਆਉਂਦਾ? ਨਾ ਕੋਈ ਐਸਡੀਐਮ ਆ ਰਿਹਾ, ਨਾ ਕੋਈ ਹੋਰ ਅਧਿਕਾਰੀ ਆ ਰਿਹਾ।
ਇਹ ਰਲੀ ਮਿਲੀ ਭੁਗਤ ਹੈ, ਇਹ ਸਰਕਾਰਾਂ ਤੇ ਕਾਰਪੋਰੇਟ ਘਰਾਣਿਆਂ ਦਾ ਇੱਕ ਜੋਟਾ ਬਣਿਆ ਹੋਇਆ ਹੈ, ਕਿਉਂਕਿ ਇਹਨਾਂ ਨੂੰ ਆਮਦਨੀ ਦੇਣੀ ਹੈ, ਕਿਸਾਨ ਨੂੰ ਤਾਂ ਮਾਰਨਾ ਹੈ, ਜ਼ਮੀਨਾਂ ਖੋਹਣ ਦੇ ਉੱਤੇ ਤੁਲੀ ਹੋਈਆਂ ਨੇ ਸਰਕਾਰਾਂ, ਇਸ ਕਰਕੇ ਇਹਨਾਂ ਨੂੰ ਨਹੀਂ ਦਿਖ ਰਿਹਾ ਹੈਗਾ।
ਹੂੰ
ਪਰ ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦੇ ਆ ਵੀ ਆਹ ਵਜ੍ਹਾ ਹੈ ਫਿਰ ਸਾਡੀ ਜਿਹੜੀ ਤੁਸੀਂ ਕਹਿ ਦਿੰਦੇ ਹੋ ਵੀ ਹਾਂ ਬਿਨਾਂ ਵਜ੍ਹਾ ਦੇ ਬਹਿ ਜਾਂਦੇ ਨੇ, ਆਹ ਵਜ੍ਹਾ ਅਸਲ ਜਿਹੜੀ ਬੈਠਣ ਲਈ ਮਜਬੂਰ ਹੋਵਾਂਗੇ ਅਸੀਂ ਹੁਣ।
ਸੋ ਤਸਵੀਰਾਂ ਅੱਗੇ ਵੀ ਦਿਖਾਵਾਂਗੇ। ਆ ਜਾ ਆ ਜਾ ਅੱਗੇ ਮਾੜਾ ਜਿਹਾ, ਉੱਥੇ ਫਾਇਰ ਬ੍ਰਿਗੇਡ ਦੀ ਗੱਡੀ ਦਿਖਾ। ਚੱਲ ਅੱਗੇ ਮਾੜਾ ਜਿਹਾ, ਅੱਗੇ ਚੱਲ ਭੋਲੇ, ਚੱਲ ਭੋਲੇ। ਸੋ ਤਸਵੀਰਾਂ ਦਿਖਾਵਾਂਗੇ, ਕਾਲੀ ਚੱਲੀ ਚਲੋ ਮਾੜਾ ਜਿਹਾ। ਤੇ ਸਿਰੇ ਤੱਕ ਜਿਹੜਾ ਤੁਹਾਨੂੰ ਇਹ ਪਰਾਲੀ ਦੀਆਂ ਗੰਢਾਂ, ਕਈ ਵਾਰ ਕੀ ਹੁੰਦਾ ਕਿ ਪਤਾ ਨਹੀਂ ਗੱਲ ਵਧਾ ਚੜਾ ਕੇ ਕੀਤੀ ਜਾ ਰਹੀ ਹੈ ਕਿ ਅੱਗ ਥੋੜੀ ਹੋਊ, ਗੱਲ ਵੱਡੀ ਕੀਤੀ ਜਾ ਰਹੀ ਹੈ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਦੇਣਾ, ਇਹ ਅਸਲੀਅਤ ਤੁਹਾਨੂੰ ਤੁਹਾਨੂੰ ਦਿਖਾ ਦੇਣਾ ਅਸੀਂ ਆਪਣਾ ਫਰਜ਼ ਸਮਝਦੇ ਹਾਂ, ਕਿਉਂਕਿ ਅੱਜ ਪੂਰੇ ਦੇਸ਼ ਦਾ ਕਿਸਾਨ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਜਾਂ ਕਹਿ ਸਕਦੇ ਕਿ ਗ੍ਰੀਨ ਟ੍ਰਿਬਿਊਨਲ ਦੇ ਆਦੇਸ਼ਾਂ ਤੋਂ ਤੰਗ ਹੈ। ਪਹਿਲੇ ਹੀ ਹਜ਼ਾਰਾਂ ਲੱਖਾਂ ਏਕੜ, ਪੰਜ ਲੱਖ ਏਕੜ ਝੋਨੇ ਦੀ ਫਸਲ ਜਾਂ ਦੂਜੀਆਂ ਫਸਲਾਂ ਹੜ੍ਹਾਂ ਨੇ ਤਬਾਹ ਕਰਤੀਆਂ, ਬੌਨਾ ਰੋਗ ਨੇ ਵੱਡੀ ਤਬਾਹੀ ਮਚਾਈ ਹੋਈ ਹੈ। ਤੋਂ ਇਹ ਦੇਖੋਗੇ ਕਿ ਲੱਟ ਲੱਟ ਕਰਕੇ ਮੱਚ ਰਹੀ ਹੈ, ਕੋਈ ਬੁਝਾਉਣ ਦੀ ਕੋਸ਼ਿਸ਼ ਨਹੀਂ। ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਖੜੀਆਂ ਨੇ। ਕਿਸਾਨ ਦੇ ਖੇਤ ਦੇ ਵਿੱਚ ਲੱਗੀ ਅੱਗ ਜੇਕਰ ਥੋੜੀ ਮੋਟੀ ਲਾਈ ਹੋਵੇ, ਉੱਥੇ ਫਾਇਰ ਬ੍ਰਿਗੇਡ ਹੈ ਜਿਹੜੀ ਅੱਗ ਬੁਝਾਉਣ ਵਾਸਤੇ ਪਹੁੰਚਦੀ ਹੈ। ਸੋ ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ ਇਹ ਦੇਸ਼ ਦੇ ਅੰਨਦਾਤੇ ਨੂੰ ਖੇਤੀ ਛੱਡਣ ਵਾਸਤੇ ਜਾਂ ਆਪਣੀਆਂ ਜ਼ਮੀਨਾਂ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨ ਵਾਸਤੇ, ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨ ਵਾਸਤੇ ਕਿਤੇ ਨਾ ਕਿਤੇ ਮਜਬੂਰ ਕੀਤਾ ਜਾ ਰਿਹਾ ਹੈ ਤੇ ਸੰਘੀ ਨੱਪੀ ਜਾ ਰਹੀ ਹੈ ਕਿਸਾਨਾਂ ਦੀ।
ਕਿਸਾਨਾਂ ਦੀ ਸੰਘੀ ਨੱਪੀ ਜਾ ਰਹੀ ਹੈ। ਸੋ ਇੱਕ ਵਾਰੀ ਦਿਖਾ ਦਈਏ, ਉੱਪਰ ਹੋ ਜਾ। ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਸਾਹਮਣੇ ਖੜੀਆਂ ਹੋਈਆਂ ਨੇ, ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਕਿ ਕਿਸੇ ਤਰ੍ਹਾਂ ਦੀ ਕੋਈ ਅੱਗ ਬੁਝਾਉਣ ਦੀ ਕੋਸ਼ਿਸ਼ ਬਿਲਕੁਲ ਵੀ ਨਹੀਂ ਕੀਤੀ ਜਾ ਰਹੀ, ਸਿਰਫ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ, ਕਿਉਂਕਿ ਇਹਨਾਂ ਫੈਕਟਰੀਆਂ ਨੇ, ਇਹਨਾਂ ਕੰਪਨੀਆਂ ਨੇ ਲੱਖਾਂ ਰੁਪਏ ਇਸ ਗੰਢਾਂ ਦੇ ਬਦਲੇ ਬੀਮਾ ਲੈਣਾ ਹੁੰਦਾ। ਸੋ ਰਾਮਫਲ, ਦੋ, ਇੱਕ ਉਧਰ ਖੜੀ ਹੈ ਫਾਇਰ ਬ੍ਰਿਗੇਡ ਦੀ ਗੱਡੀ ਤੇ ਦੋ ਇੱਧਰ ਖੜੀਆਂ ਨੇ।
ਇਹ ਸਿਰਫ ਇੱਕ ਖਾਨਾ ਪੂਰਤੀ ਹੈ ਇਹਨਾਂ ਦੀ, ਇਹ ਤਾਂ ਇੱਕ ਦਿਖਾਵੇ ਵਾਸਤੇ ਖੜਾਈਆਂ ਨੇ।
ਹੂੰ
ਜਦੋਂ ਕਿਸੇ ਕਿਸਾਨ ਦੀ ਜਾਂ ਕਣਕ ਵਗੈਰਾ ਨੂੰ ਅੱਗ ਲੱਗ ਜਾਂਦੀ ਹੈ, ਉਦੋਂ ਤਾਂ ਇਹਨਾਂ ਦੀ ਫਾਇਰ ਬ੍ਰਿਗੇਡ ਵੀ ਨਹੀਂ ਦਿੰਦੀ ਹੈਗੀ। ਅੱਜ ਫਿਰ ਇੱਕ ਖਾਨਾ ਪੂਰਤੀ ਪਿੱਛੇ ਇੱਧਰ ਦੋ ਖੜਾ ਰੱਖੇ ਨੇ, ਇੱਕ ਉੱਧਰ ਖੜਾ ਰੱਖੀ ਹੈ ਵੀ ਹਾਂ ਅਸੀਂ ਤਾਂ ਪਹੁੰਚ ਗਏ, ਪਰ ਜੇ ਇਹਨਾਂ ਦੀ ਕੋਈ ਨਾ ਮੱਚੀਆਂ ਗੰਢਾਂ ਰਹਿ ਗਈਆਂ ਫਿਰ ਇਹਨਾਂ ਨੂੰ ਬੀਮਾ ਵੀ ਨਹੀਂ ਮਿਲਣਾ।
ਹੂੰ ਹੂੰ
ਇਸ ਕਰਕੇ ਇਹਨਾਂ ਨੂੰ ਪੂਰੀ ਆਜ਼ਾਦੀ ਹੈ ਵੀ ਇਹਨਾਂ ਨੂੰ ਮੱਚ ਲੈਣ ਦਿਓ।
ਫਿਰ ਹੁਣ ਇਹ ਇੱਕ ਉਦਾਹਰਨ ਬਣ ਗਈ, ਕੱਲ ਨੂੰ ਅਧਿਕਾਰੀ ਜੇ ਕੋਈ ਕਿਸਾਨ ਅੱਗ ਲਾਊ ਥੋੜੀ ਮੋਟੀ, ਉੱਥੇ ਆਉਣਗੇ ਅੱਗ ਬੁਝਾਉਣ ਕਾਰਵਾਈ, ਫਿਰ ਉੱਥੇ ਇਹ ਵੀਡੀਓ ਦਿਖਾ ਕੇ ਉਹਨਾਂ ਨੂੰ ਹੋਣਗੇ ਸਵਾਲ ਜਵਾਬ।
ਉਸ ਤੋਂ ਬਾਅਦ ਆਉਣਗੇ ਵੀਡੀਓ ਕੀ, ਅਸੀਂ ਉਹਨਾਂ ਨੂੰ ਸਵਾਲ ਨਹੀਂ, ਉਹਨਾਂ ਨੂੰ ਉੱਥੇ ਬਿਠਾ ਕੇ ਕਰਾਂਗੇ ਵੀ ਭਾਈ ਦੱਸੋ ਜਦੋਂ ਉੱਥੇ ਅੱਗ ਲੱਗੀ ਤੇ ਉਦੋਂ ਤੁਸੀਂ ਕਿੱਥੇ ਦੇ ਸੁੱਤੇ ਪਏ ਤੇ ਘਰਾਂ ਦੇ ਵਿੱਚ।
ਹੂੰ ਹੂੰ
ਅੱਜ ਜੇ ਕਿਸਾਨ ਹੈ ਮਜਬੂਰੀ ਬਸ ਲਾਂਦਾ ਹੈ, ਨਾ ਤਾਂ ਤੁਸੀਂ ਗ੍ਰੀਨ ਟ੍ਰਿਬਿਊਨਲ ਦੀ ਅਦਾਲਤ ਦਾ ਫੈਸਲਾ ਮੰਨਿਆ ਹਾਲੇ ਤੱਕ, ਤੇ ਜਿਹੜੀ ਕਿ ਇੱਕ ਟਿੱਪਣੀ ਕੀਤੀ ਹੈ ਸਿਰਫ ਇੱਕ ਸੁਪਰੀਮ ਕੋਰਟ ਨੇ, ਉਹ ਕੋਈ ਮੰਨ ਲਾ ਆਰਡਰ ਨਹੀਂ ਦਿੱਤਾ ਹੈਗਾ ਕਿਸਾਨਾਂ ਨੂੰ, ਉਹਦੇ ਉੱਤੇ ਵੀ ਮਤਲਬ ਚੱਕੋ ਕਿਸਾਨਾਂ ਨੂੰ ਜੇਲ੍ਹ ਧੱਕੋ।
ਹੂੰ ਹੂੰ
ਉਹ ਭਰਾਵੋ ਐ ਨਹੀਂ ਹੋਣਾ ਹੈਗਾ ਇਹ ਕੰਮ। ਅਸੀਂ ਖੜੇ ਹਾਂ, ਅਸੀਂ ਡਟ ਕੇ ਕਿਸਾਨਾਂ ਨਾਲ ਖੜਾਂਗੇ, ਕੋਈ ਚੱਕਰ ਨਹੀਂ, ਜੇਲ੍ਹਾਂ 'ਚ ਲੈ ਕੇ ਜਾਣਾ ਜੇਲ੍ਹਾਂ 'ਚ ਲੈ ਜਾਓ, ਜਿੱਥੇ ਮਰਜ਼ੀ ਲੈ ਕੇ ਜਾਣਾ ਤਿਆਰ ਹਾਂ, ਪਰ ਜੇ ਅੱਗ ਤਾਂ ਮਜਬੂਰੀ ਹੈ ਸਾਡੀ, ਕੋਈ ਸ਼ੌਂਕ ਨਹੀਂ ਹੈਗਾ। ਸਾਨੂੰ ਮਸ਼ੀਨਰੀ ਮੁਹੱਈਆ ਕਰਾਓ ਜਿਹੜੇ ਸਾਡੇ ਛੋਟੇ ਜ਼ਿਮੀਂਦਾਰ ਨੇ ਪੰਜ ਚਾਰ ਕਿੱਲਿਆਂ ਵਾਲੇ, ਨਾ ਤਾਂ ਤੁਸੀਂ ਮੁਆਵਜ਼ਾ ਦੇ ਰਹੇ ਹੋ, ਨਾ ਮਸ਼ੀਨਰੀ ਮੁਹੱਈਆ ਕਰਾ ਰਹੇ ਹੋ।
ਹੂੰ ਸੁਪਰੀਮ ਕੋਰਟ ਨੇ ਪੰਜ ਸਤੰਬਰ ਦੋ ਹਜ਼ਾਰ ਉੱਨੀ ਨੂੰ ਫੈਸਲਾ ਸੁਣਾਇਆ ਸੀ ਕਿ ਕਿਸਾਨਾਂ ਨੂੰ ਸੌ ਰੁਪਏ ਪ੍ਰਤੀ ਕੁਇੰਟਲ ਪਰਾਲੀ ਦੀ ਸਾਂਭ ਸੰਭਾਲ ਲਈ ਦਿੱਤਾ ਜਾਵੇ ਤੇ ਛੋਟੇ ਕਿਸਾਨਾਂ ਵਾਸਤੇ ਮੁਫਤ ਮਸ਼ੀਨਰੀ ਮੁਹੱਈਆ ਕਰਾਈ ਜਾਵੇ। ਉਹ ਫੈਸਲਾ ਲਾਗੂ ਨਹੀਂ ਹੁੰਦਾ, ਪਰ ਦੂਜੇ ਪਾਸੇ ਜਿਹੜੀ ਇੱਕ ਟਿੱਪਣੀ ਹੈ, ਸਿਰਫ ਟਿੱਪਣੀ, ਫੈਸਲਾ ਲਾਗੂ ਨਹੀਂ ਹੁੰਦਾ, ਟਿੱਪਣੀ ਲਾਗੂ ਕੀਤੀ ਜਾ ਰਹੀ ਹੈ।
ਆਹੀ ਇੱਥੇ ਤਾਂ ਫਰਕ ਹੈ, ਜਿਹੜਾ ਆਰਡਰ ਕਰਤਾ ਕੋਰਟ ਨੇ ਉਹ ਨਹੀਂ ਮੰਨਣਾ ਹੈਗਾ। ਸਿਰਫ ਇੱਕ ਗੱਲ ਆਪਸਦਾਰੀ ਵਿੱਚ ਕਰਦੇ ਕਰਦੇ ਜੇ ਕਿਸੇ ਬੰਦੇ ਨੇ ਕਹਿਤੀ, ਉਹ ਜਦੇ ਲਾਗੂ ਕਰਨ ਦੇ ਉੱਤੇ ਤੁਲਿਆ ਹੋਇਆ ਪ੍ਰਸ਼ਾਸਨ, ਪਰ ਇਹਨਾਂ ਨੂੰ ਆਪ ਆ ਵੀ ਨਹੀਂ ਦਿੰਦਾ ਹੈਗਾ। ਇਹਨਾਂ ਤੇ ਤਾਂ ਪਰਚਾ ਕਰੋ ਨਾ, ਵਰਬੀਓ ਕੰਪਨੀ ਦਾ ਜਿਹੜਾ ਮਾਲਕ ਨੇ ਇਹਨਾਂ ਦੇ ਉੱਤੇ ਪਰਚਾ ਹੋਣਾ ਚਾਹੀਦਾ ਜਿਹੜੇ ਇਸ ਟਾਈਮ।
ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਕੋਈ ਸਰਕਾਰ ਨਹੀਂ ਕਰਦੀ ਇਸ ਪਾਸੇ,
ਹਾਂ, ਜੇ ਨਹੀਂ ਕੋਈ ਇਹ ਪ੍ਰਸ਼ਾਸਨ ਸਾਡਾ ਇਹਦੇ ਵੱਲ ਜਾਂਦਾ ਤਾਂ ਮਜਬੂਰੀ ਬਸ ਸਾਨੂੰ ਕਿਤੇ ਸੰਘਰਸ਼ ਕਰਨ ਲਈ ਰੋਡਾਂ ਤੇ ਸੜਕਾਂ ਤੇ ਇਹਨਾਂ ਕੰਪਨੀ ਦੇ ਬਾਹਰਾਂ ਮੂਹਰੇ ਵੀ ਆਉਣਾ ਪੈ ਸਕਦਾ।
ਹੂੰ ਹੂੰ ਸੋ ਇਹ ਤਸਵੀਰਾਂ ਨੇ ਇੱਕ ਵਾਰ ਤੁਹਾਨੂੰ ਹੋਰ ਦਿਖਾ ਦਿੰਨੇ ਆ ਕਿ ਆਹ ਤਸਵੀਰ ਹੈ, ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਧਰ ਤੇ ਇੱਕ ਦੂਸਰੇ ਪਾਸੇ ਖੜੀ ਹੈ, ਪਰ ਕੋਈ ਅੱਗ ਬੁਝਾਉਣ ਦੀ ਕੋਸ਼ਿਸ਼ ਕਿਸੇ ਤਰ੍ਹਾਂ ਦੀ ਨਹੀਂ ਕੀਤੀ ਜਾ ਰਹੀ। ਅੱਗ ਲੱਟ ਲੱਟ ਬਲ ਰਹੀ ਹੈ। ਤੇ ਟੇਢੇ ਫੋਨ ਨਾਲ ਮਾੜੀ ਜਿਹੀ ਬਣਾ ਕੇ ਲਿਆਈ, ਖੜੇ ਜਿਹੜੇ ਉੱਧਰ ਟੇਢੇ ਫੋਨ ਨਾਲ ਅੱਗੇ ਹੋ ਕੇ ਬਣਾ ਲੈ, ਟੇਢੇ ਨਾਲ ਅੱਗੇ ਹੋ ਜਾ, ਉੱਥੋਂ ਬਣਾ ਲੈ, ਉਹ ਸਾਹਮਣੇ ਖੜੇ ਦਿਖਣਗੇ ਜਿਹੜੇ ਨਾ। ਹੋਈ ਬਿੰਦਰ ਅੱਗੇ ਉਧਰ ਅੱਗੇ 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 ਫੋਨ ਨਾਲ ਉੱਪਰ ਪੱਟ ਤੇ ਖੜ ਕੇ ਬਣਾ ਲੈਣਾ ਉੱਚੀ।
ਦੋ ਹੀ ਮਖਾਉਂਦੀਆਂ ਨੇ ਤੇ ਉਹ ਕੀ ਕਰ ਲਿਆ।
ਸੋ ਇਹ ਤਸਵੀਰ ਦੇਖੋਗੇ ਕਿ ਦੋ ਫਾਇਰ ਬ੍ਰਿਗੇਡ ਦੀਆਂ ਗਰਾ- ਗੱਡੀਆਂ ਮਿੱਤਰੋ ਇੱਧਰ। ਜੇ ਕਿਸਾਨ ਹੋ ਤੁਸੀਂ, ਕਿਸਾਨ ਦੇ ਹਿਤੈਸ਼ੀ ਹੋ, ਜੇ ਕਿਸਾਨ ਦੇ ਅੰਨਦਾਤੇ ਦੇ ਹਮਦਰਦ ਹੋ, ਜਿਹੜਾ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਜਿਹੜਾ ਅੰਨ ਪੈਦਾ ਕਰਦਾ ਹੈ, ਭਾਵੇਂ ਭਰਾਵੋ ਦੁਕਾਨਦਾਰ ਹੋ, ਭਾਵੇਂ ਕੋਈ ਹੋਰ ਹੋ, ਇਹ ਤਸਵੀਰ ਤੁਹਾਨੂੰ ਸਾਰਿਆਂ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਦੇਸ਼ ਦੇ ਅੰਨਦਾਤੇ ਦੀ ਕਿਵੇਂ ਸੰਘੀ ਨੱਪੀ ਜਾ ਰਹੀ ਹੈ। ਕਿਉਂਕਿ ਇੱਕ ਕਨਾਲ ਪਰਾਲੀ ਨੂੰ ਜਾਂ ਪਾਲਾਂ ਨੂੰ ਕਹਿ ਸਕਦੇ ਹਾਂ ਕਿ ਝੋਨੇ ਦੀ, ਜਿਵੇਂ ਪੰਜਾਬੀ 'ਚ ਕਹਿ ਸਕਦੇ ਆ ਕਿ ਲਿੱਦ ਨੂੰ ਅੱਗ ਲਾ ਦਿੱਤੀ ਜਾਵੇ, ਫੂਸ ਨੂੰ, ਕਿੱਲੇ ਨੂੰ ਅੱਗ ਲਾ ਦਿੱਤੀ ਜਾਵੇ, ਕੋਈ ਪ੍ਰਦੂਸ਼ਣ ਵੀ ਨਹੀਂ ਬਹੁਤਾ ਹੁੰਦਾ। ਤਾਂ ਉੱਥੇ ਪੁਲਿਸ ਦੀਆਂ ਧਾੜਾਂ, ਅਧਿਕਾਰੀ, ਪਤਾ ਨਹੀਂ ਕੌਣ ਕੌਣ ਪਹੁੰਚ ਜਾਂਦਾ ਆ। ਪਿਛਲੇ ਦਿਨਾਂ ਦੇ ਵਿੱਚ ਜਿਹੜੇ ਪਰਚੇ ਹੋਣ ਦੀਆਂ ਤਸਵੀਰਾਂ ਵੀ ਲਗਾਤਾਰ ਸਾਹਮਣੇ ਆ ਰਹੀਆਂ ਨੇ। ਸੋ ਇਹ ਬਹੁਤ ਕੁਝ ਬਿਆਨ ਕਰਦਾ। ਸ਼ੇਅਰ ਜ਼ਰੂਰ ਕਰਿਓ, ਸਵਾਲ ਹੈ ਇਹ ਇਹ ਸ਼ੇਅਰ ਕਰਕੇ ਪ੍ਰਸ਼ਾਸਨ ਨੂੰ ਆਪਾਂ ਨੇ ਸਵਾਲ ਪੁੱਛਣੇ ਆ। ਇੱਥੋਂ ਬਣਾ ਲਈਏ ਇੱਕ ਮਿੰਟ। ਸੋ ਇਹ ਸਵਾਲ ਪ੍ਰਸ਼ਾਸਨ ਨੂੰ ਪੁੱਛਣੇ ਆ। ਲਗਾਤਾਰ ਇਸ ਵੀਡੀਓ ਨੂੰ ਜਿੰਨਾ ਜਿਹੜੇ ਵੀ ਸਾਥੀ ਦੇਖੋਗੇ, ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਧੰਨਵਾਦ ਹੋਵੇਗਾ।